ਦਿੱਲੀ ਕਟੜਾ ਹਾਈਵੇ ਦੀ ਆੜ ਵਿੱਚ ਹੋ ਰਹੀਆਂ ਹਨ ਵੱਡੀ ਪੱਦਰ ਤੇ ਤਾਦਲੀਆਂ ਅੱਜ ਨਕੌਦਰ ਹਲਕੇ ਦੇ ਪਿੰਡ ਚਾਨੀਆਂ ਵਿੱਚ ਕਿਸਾਨ ਆਗੂ ਕਸ਼ਮੀਰ ਸਿੰਘ ਜੰਡਿਆਲਾ ਦੀ ਅਗਵਾਈ ਹੇਠ ਨਜਾਇਜ਼ ਮਾਈਨਿੰਗ ਵਾਲਿਆਂ ਦੇ ਖਿਲਾਫ ਸਖਤ ਪ੍ਰਦਰਸ਼ਨ ਕੀਤਾ ਗਿਆ ਮੌਕੇ ਤੇ ਮੌਜੂਦ ਜਥੇਦਾਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਹਾਈਵੇ ਅਥਾਰਟੀ ਵਾਲੇ ਮਿੱਟੀ ਦੀ ਨਜਾਇਜ਼ ਮਾਈਨਿੰਗ ਕਰਦੇ ਹਨ ਅਤੇ ਮਿਲੀ ਪਰਮਿਸ਼ਨ ਤੋਂ ਵੱਧ ਮਿੱਟੀ ਪੱਟ ਰਹੇ ਹਨ ਜਿਸ ਨਾਲ ਉਪਜਾਊ ਜ਼ਮੀਨ ਬੰਜਰ ਹੋ ਰਹੀ ਹੈ ਅਤੇ ਜ਼ਮੀਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਜਦੋਂ ਇਸ ਸਬੰਧੀ ਮਾਈਨਿੰਗ ਵਿਭਾਗ ਦੇ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਿੱਟੀ ਦੇ ਪੁਟਾਈ ਦੀ ਪਰਮਿਸ਼ਨ ਸਿਰਫ 2 ਮੀਟਰ ਤੱਕ ਹੈ। ਪਰ ਇਹਨਾਂ ਵੱਲੋਂ ਲੋੜ ਨਾਲੋਂ ਵੱਧ ਮਿੱਟੀ ਪੱਟੀ ਜਾ ਰਹੀ ਹੈ ਜੋ ਕਿ ਗੈਰਕਾਨੂੰਨੀ ਹੈ। ਜਿਸ ਦੇ ਚਲਦਿਆਂ ਵਿਭਾਗ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆਂ ਮਾਈਨਿੰਗ ਨੂੰ ਰੁਕਵਾ ਦਿੱਤਾ ਗਿਆ। ਅਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨ ਲਈ ਦਫ਼ਤਰ ਨੂੰ ਲਿਖ ਦਿੱਤਾ ਗਿਆ ਹੈ। ਇਥੇ ਇਹ ਵੀ ਜ਼ਿਕਰਯੋਗ ਹੈ ਕਿ ਕੋਈ ਪਹਿਲੀ ਵਾਰੀ ਨਹੀਂ ਹੈ ਚਾਨੀਆਂ ਦੇ ਇਲਾਕੇ ਵਿੱਚ ਆਮ ਤੌਰ ਤੇ ਨਜਾਇਜ਼ ਮਾਈਨਿੰਗ ਚਲਦੀ ਹੀ ਰਹਿੰਦੀ ਹੈ ਅਤੇ ਪਿਛਲੇ ਸਮੇਂ ਵਿੱਚ ਵੀ ਕੇ ਨਾਈਨ نیوز ਪੰਜਾਬ ਦੇ ਪੱਤਰਕਾਰਾਂ ਵੱਲੋਂ ਟੜੱਲੇ ਨਾਲ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਨੱਥ ਪਾਈ ਗਈ ਸੀ ਪਰ ਸਰਕਾਰ ਦੇ ਨੁਮਾਇੰਦਿਆਂ ਦੀ ਟਿੱਲੀ ਕਾਰਗੁਜ਼ਾਰੇ ਦੇ ਚੱਲਦਿਆਂ ਨਜਾਇਜ਼ ਕਾਰੋਬਾਰੀਆਂ ਦੇ ਹੌਸਲੇ ਬੁਲੰਦ ਹਨ ਇਸ ਸਬੰਧੀ ਜਦੋਂ ਚੌਕੀ ਇੰਚਾਰਜ ਸ਼ੰਕਰ ਨਾਲ ਗੱਲਬਾਤ ਕਰਨੀ ਚਾਹੀ ਤਾ ਉਹਨਾਂ ਵੱਲੋਂ ਪੱਤਰਕਾਰਾਂ ਦਾ ਫੋਨ ਨਹੀਂ ਚੱਕਿਆ ਗਿਆ ਜਿਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਲੋਕਲ ਪੁਲਿਸ ਦੇ ਸ਼ਹਿ ਨਾਲ ਹੀ ਇਹ ਗੋਪਨੀਯ ਦਿਖਾੜਫਾੜ ਵਿੱਚ ਕਹਿ ਦੇ ਦਿਖਾ ਦਿਓ ਇੱਕ ਇਹਨੂੰ ਲੈ ਕੇ ਜਾਂਦਾ ਟਰਾਲਾ ਫੜਿਆ ਜਿਹਦੇ ਵਿੱਚ ਲੋਡ ਕਰਕੇ ਮਸ਼ੀਨ ਲੱਗ ਕੇ ਜਾਂਦੇ ਆ ਇੱਕ ਬਲੈਰੋ ਕੈਂਪਰ ਗੱਡੀ ਭਜਾ ਕੇ ਲਾ ਗਏ ਆ ਟਿੱਪਰ ਭਜਾ ਕੇ ਲਾ ਗਏ ਆ ਟਿੱਪਰ ਵੀ ਉਨੀ ਸਪੀਡਰ ਆ ਭਜਾ ਕੇ ਆ ਸਾਡੇ ਨੌਜਵਾਨ ਦੇ ਇੱਕ ਦੇ ਸਾਥ ਹੀ ਪਰਵਾਹ ਨਹੀਂ ਕੀਤੀ ਦੇਖੋ ਥੱਲੇ ਆ ਜੂਆ ਇਸ ਤਰੀਕੇ ਨਾਲ ਭਜਾ ਕੇ ਲਗਾਏਗਾ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਜੇ ਨਾ ਕੀਤੀ ਤਾਂ ਸਾਨੂੰ ਸੰਘਰਸ਼ ਦੇ ਰਾਹ ਤੁਰਨਾ ਪਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਨੇ ਨਾ ਪੜਦੀ ਇਹ ਇਸ ਤਰ੍ਹਾਂ ਜਿਹੜੀ ਇਹ ਜਿਹੜੀ ਆ ਕੰਪਨੀ ਇਹ ਨਾ ਮਿੱਟੀ ਪੜਦੀ ਆ ਨੈਸ਼ਨਲ ਹਾਈਵੇ ਵਾਸਤੇ ਇਹਨਾਂ ਨਾਲ ਸਾਡਾ ਤਿੰਨ ਲੰਬਾ ਐਗਰੀਮੈਂਟ ਆ ਰਹੀ ਜਿਹਦੇ ਵਿੱਚ ਇਹਨਾਂ ਨਾਲ ਇਹ ਹੋਇਆ ਸੀ ਕਿ 2 ਮੀਟਰ ਤੱਕ ਅਹੀਂ ਖਦਾਈ ਕਰਾਂਗੇ ਜੀ ਉਹ ਤੋਂ ਜ਼ਿਆਦਾ ਨਹੀਂ ਕਰਾਂਗੇ ਤੇ 2 ਮੀਟਰ ਇਹ ਵੀ ਕੰਡੀਸ਼ਨ ਆ ਸੀ ਵੀ 10 ਫੁੱਟ ਜਾਂ 12 ਫੁੱਟ ਬਾਹਰ ਸਾਈਡਾਂ ਤੇ ਰਸਤਾ-ਵਸਤੇ ਛੱਡਾਂਗੇ ਇਹ ਦੋ ਦਿਨ ਕੰਮ ਠੀਕ ਚੱਲਦਾ ਰਿਹਾ ਕੱਲ ਦਸ਼ਾਮੀ ਰਾਤ ਨੂੰ ਇਹਨਾਂ ਨੇ ਉਹ ਜਿਹੜੀ ਖਦਾਈ ਸੀ 2 ਮੀਟਰ ਦੀ بجائے 4 ਮੀਟਰ ਤੱਕ ਕਰ ਦਿੱਤੀ ਜੀ ਇਹਦੇ ਕਰਕੇ ਇਹ ਸਾਰਾ ਪਿੰਡ ਨਗਰ ਨਿਵਾਸੀ ਵੀ ਇਹਨਾਂ ਨੇ ਆਪਣਾ ਹੀ ਐਗਰੀਮੈਂਟ ਮਤਲਬ ਉਹਦੀ ਲਗਨਾਂ ਕੀਤੀ ਆ ਜਿਹੜੀ ਕਲੋਨੀ ਕਰਦੇ ਹੋਣ ਉਹ ਤੇ ਚਲੇ ਆ ਕਿਉਂਕਿ ਇਹਦੇ ਨਾਲ ਐਗਰੀਮੈਂਟ ਸਾਡਾ ਏਜੀਐਮ ਨਹੀਂ ਕੀਤਾ ਇਹਨਾਂ ਨੇ ਉਹਦੇ ਇਹ ਚੰਦ ਕਰ ਰਹੇ ਆ ਹਾਂ ਤੇ ਉਹਨਾਂ ਦੇ ਸਰਵੇ ਹੋਣੇ ਚਾਹੀਦੇ ਆ ਤੇ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਇਹ ਦੀ ਪ੍ਰਭਾਏ ਵੀ ਕੀਤੀ ਜਾਵੇ ਇਹਨਾਂ ਕੋਲ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਆ ਜਿਲ੍ਹਿਆਂ ਨੇ ਗੱਡੀਆਂ ਗੁੜੀਆਂ ਆਉਣਾ ਚਾਹੁੰਦਾ ਛੜੀਆਂ ਜਾਂ ਜੰਨਾ ਚ ਰਹੀ ਇਹ ਇਸ ਚੀਜ਼ ਦਾ ਕੋਈ ਸਬਾ ਹੱਲ ਨਹੀਂ ਹੋ ਰਿਹਾ ਮਾਈਨਿੰਗ ਡਿਪਾਰਟਮੈਂਟ ਕਿਸ ਨੂੰ ਬੁਲਾਇਆ ਤੁਸੀਂ ਹਰਜੀਤ ਸਾਹਿਬ ਆਏ ਆ ਹਾਂ ਕੀ ਕਹਿੰਦੇ ਜੀ ਸਾਹਿਬ ਕੋਈ ਕਾਰਵਾਈ ਕਰਨੀ ਹੈ ਕਿ ਬਸ ਉਹ ਬੰਦੇ ਸਾਨੂੰ ਚੈੱਕ ਕਰਦੇ ਉਹ ਚੈੱਕ ਕਰਦੇ ਆ ਜੀ ਉਹਨਾਂ ਨੇ ਡਾਟਾ ਨਾਲ ਮੈਹੀ ਨਾਲ ਵੀ ਦੇ ਰਹੇ ਆ ਤੇ ਡੀਸੀ ਸਾਹਿਬ ਨੂੰ ਵੀ ਦੇ ਰਹੇ ਆ ਕਾਲ ਵੀ ਆਸੇ ਤੇ ਬਾਕੀ ਪ੍ਰਸ਼ਾਸਨ ਨੂੰ ਕਿਨੇ ਸਾਰੇ ਨੂੰ ਇਹ ਮਸ਼ੀਨ ਆਹੇ ਪ੍ਰੋਬਲਮ ਤੁਹਾਡੇ ਪਿੱਛੇ ਹੈ ਕਿ ਕਿੰਨੇ ਕ ਸਮੇਂ ਤੋਂ ਚੱਲ ਰਹੀ ਹੈ ਇਹ ਬੇਤ ਹਟ ਗਈ ਸੀ ਲੱਗੇ ਸੀ ਜੀ ਪਹਿਲਾਂ ਜਦੋਂ ਪਹਿਲਾਂ ਸਾਡਾ ਜੋ ਕਲੇਸ਼ ਹੋਇਆ ਨਾ ਇਹਨਾਂ ਨਾਲ ਝਗੜਾ ਇਸੇ ਕਰਕੇ ਹੋਇਆ ਵੀ ਉਹਦਾ ਜਿਹੜੇ ਖੰਭੇ ਲਾਗੇ ਮਿੱਟੀ ਨਹੀਂ ਛੱਡ ਰਹੇ ਸੀ ਵੀ ਦੇ ਖੰਭੇ ਲਾਗੇ ਨਹੀਂ ਜੀ ਮਿੱਟੀ ਦਾ ਰਸਤਾ ਲਾਗੇ ਮਿੱਟੀ ਨਹੀਂ ਛੱਡ ਰਹੇ ਸੀ ਇਸ ਕਰਕੇ ਫਿਰ ਸੈਡਲ ਮੇਟ ਹੋਈ ਤੇ 2 ਮੀਟਰ ਤੋਂ ਵੱਧ ਨਹੀਂ ਕਰਨਾ ਸਾਈਡਾਂ ਤੇ ਜਗ੍ਹਾ ਛੱਡਾਂਗੇ ਪੂਰੀ ਜਿੰਮੇਵਾਰੀ ਉਹ ਸਾਡੇ ਜਿਹੜੇ ਉਹ ਨੁੱਕਰ ਕਿਨਾਰੇ ਆ ਕੰਮ ਕੀਤਾ ਅਧਿਰ ਕੈਮਰਾ ਮਾਰ ਕੇ ਦੇਖ ਸਕਦੇ ਆ ਕਿ ਨਹੀਂ ਡੂੰਗੀ ਮਾਇਨੇ ਕੀਤੀ ਇਹਨਾਂ ਨੇ ਕੋਈ ਸਿੱਕੇ ਚਾਰ ਮੀਟਰ ਦੇ ਕਰੀਬ ਆ ਹਾਂਜੀ ਤੇ ਇਸ ਕਰਕੇ ਉਹ ਜਿਹਨੇ ਇਹਨਾਂ ਤੇ ਏਜੰਟ ਤੇ ਵੀ ਸਾਰੇ ਤੇ ਕੰਮ ਰੋਲ ਜਿਹੜਾ ਉਹ ਸਾਰੇ ਵੀ ਸਾਡੇ ਜਥੇਦਾਰ ਸਾਹਿਬ ਨਾਲ ਖੜੇ ਬਜੂਆ ਖੋਦ ਵੀ ਇੱਧਰ ਦੇ ਖਾਹ ਸਾਹ ਉਹ ਅਸੀਂ ਜਿੱਥੇ ਬੁੜੀ ਵੀ ਇੱਕ ਮੁਰਗੀ ਦੀ ਟਰੱਕ ਥੱਲੇ ਹਾਂਜੀ ਹਾਂਜੀ ਉਸ ਸਮੇਂ ਵੀ ਅਸੀਂ ਮਾਇਨਿੰਗ ਡਿਪਾਰਟਮੈਂਟ ਨਾਲ ਕੋਲਡ ਕੀਤਾ ਕਹਿੰਦੇ ਜੀ ਇਹਨਾਂ ਨੂੰ 6 ਫੁੱਟ ਬਟਨ ਦੀ ਪਰਮਿਸ਼ਨ ਹੈਗੀ ਆ ਤਾਂ ਜਦੋਂ ਸਾਡੇ ਕੋਲ ਪਰਮਿਸ਼ਨ ਉਹਨਾਂ ਦੀ ਮੰਜੀਏ ਪਰ ਸਾਨੂੰ ਕੋਈ ਸਹੀ ਜੀ ਬਾਵ ਨੂੰ ਮਿਲਿਆ ਕੀ ਤੁਹਾਨੂੰ ਲੱਗਦਾ ਕਿ ਸਹੀ ਹੋਊਗਾ ਜੀ ਅਸੀਂ ਤਾਂ ਤੁਹਾਡੇ ਤੁਹਾਨੂੰ ਜਿਹੜਾ ਏਜੀਐਮ ਦੀ ਰੇਟ ਕਾਪੀ ਦੇਵਾਂਗੇ ਜਿਹੜਾ ਉਹ ਸਾਡਾ ਏਗਰੀਮੈਂਟ 2 ਮੀਟਰ ਦਾ ਕੀਤਾ ਜੀ ਸਾਣੀ ਨੂੰ ਇਹ ਪਿਛੋਕੀ ਕੰਡੀਸ਼ਨਾਂ ਬਾਰੇ ਨਹੀਂ ਸਾਨੂੰ ਪਤਾ ਜਿਹੜਾ ਸਾਣਾ ਇੱਥੇ ਉਹਨਾਂ ਨੇ ਏਗਰੀਮੈਂਟ ਕੀਤਾ ਨਾ ਉਹ ਉਹਦੇ ਅਨੁਸਾਰ ਕਰਦੇ ਚਾਹੁੰਦੇ ਪਰ ਸਾਨੂੰ ਇਹ ਵੀ ਪਰਮਿਸ਼ਨ ਨਹੀਂ ਕਿ ਕਿਸੇ ਕਈ ਸਮੇਂ ਤੋਂ ਇਹਨਾਂ ਨੂੰ ਪਰਮਿਸ਼ਨ ਮਿਲ ਨਹੀਂ ਗਈ ਤਰ ਕਿਹੜਾ ਮਾਈਨਿੰਗ ਕੰਮ ਕਰ ਰਿਹਾ ਹੈ ਆ ਪਿਛਲੇ ਲੰਬੇ ਟਾਈਮ ਤੋਂ ਇਹਨਾਂ ਜਿਵੇਂ ਕਰੀਏ ਪਰਮਿਸ਼ਨ ਆਇਆ ਬੰਦ ਹੋਈਆਂ ਆ ਪਰ ਫੇਰ ਵੀ ਇਹ ਨਜਾਇਜ਼ ਤਰੀਕੇ ਦੇ ਨਾਲ ਲਗਾਤਾਰ ਇਹ ਕੰਮ ਚੱਲ ਜਾਈ ਰਿਹਾ ਆ ਇਹਨਾਂ ਦੀ ਨਾਲ 20-25 ਫੁੱਟ ਬੱਚੇ ਵਿੱਚ ਫੱਡੂਗਾ ਇਹਨਾਂ ਨੂੰ ਪੱਟਿਆ ਹੋਇਆ ਹੈ ਇਹ ਪਬਲਿਕ ਸਾਰੇ ਪਿੰਡ ਵਾਸੀ ਜਾਂ ਨੇੜੇ-ਨੇੜੇ ਇਸ ਦੇ ਜੀਮੇਦਾਰ ਸਾਰੇ ਪ੍ਰਾਕਠੇ ਰੋਲਾ ਪਾਉਂਦੇ ਪਰ ਸੁਣਦਾ ਕੋਈ ਨਹੀਂ ਇਸ ਕਰਕੇ ਕੋਈ ਵੀ ਹੱਕ ਵਿੱਚ ਜਦੋਂ ਵੀ ਫੈਲਾਉਣਾ ਇਸ ਕਰਕੇ ਅਸੀਂ ਇਸੇ ਕਰਕੇ ਜਿੱਦਣ ਇਹਨਾਂ ਨਾਲ ਐਗਰੀਮੈਂਟ ਕੀਤਾ ਸੀ ਤਾਂ ਕਿ ਜੋ ਆਪਣੇ ਕਾਨੂੰਨ ਦੀ ਆਪਣੇ ਐਗਰੀਮੈਂਟ ਨੂੰ ਲੰਘਣਾ ਗੰਦੇ ਨਹੀਂ ਗ੍ਰੋਨੀ ਕਰਦੇ ਹੋਗੇ ਕੋਈ ਇਹਨਾਂ ਦੀ ਬੰਨ ਨਹੀਂ ਜਾਏਗੀ ਜੇ ਇਹਨਾਂ ਕੋ ਨਾਮ ਹੋ ਤੈਂਸ਼ਨ ਐਫ ਸੀ ਬੀ ਲੱਗੂ ਇਹਨਾਂ ਦੇ ਖਿਲਾਫ ਪਰ ਸਰਕਾਰਾਂ ਲੱਗਦੇ ਸਰਕਾਰਾਂ ਵੀਰਾਂ ਨਾਲ ਰਲੀਆਂ ਹੋਈਆਂ ਨੇ ਵੀ ਇਹ ਸ਼ਰਤ ਦੇ ਨਾਲ ਕੰਮ ਨਹੀਂ ਕਰ ਸਕਦਾ ਸੰਪੁਰ ਤੇਰਾ ਵੀ ਖਿਲਾਫ ਐਫ ਆਈ ਆਰ ਕੜਾਈ ਹਾਂਜੀ ਹਾਂਜੀ ਵਿਦੇਸ਼ਿਆਂ ਦੇ ਖਿਲਾਫ ਆਪਾਂ ਕਿ ਇਹਨਾਂ ਦੇ ਖਿਲਾਫ ਕਦੋਂ ਕੜਾਈ ਕਰੀ ਜੀ ਜੀ ਇਸ ਕਰਕੇ ਫਿਰ ਦੂਜੀ ਫਿਰ ਸ਼ੰਕਰ ਦੂਜੀ ਫਿਰ ਦੁਬਾਰਾ ਹੋਈ ਆ ਜੀ ਇਸ ਕਰਕੇ ਇਹ ਨਹੀਂ ਹੋ ਸਕਦਾ ਦਬਣਾ ਨਹੀਂ ਗਿਆ ਤਰਾ ਕੇ ਜਾਵਾਂ ਨਹੀਂ ਜਿੱਥੇ ਹੋ ਜੋਤ ਕਰਦੀ ਸਹੀ ਆ ਜੀ ਸਰਕਾਰਾਂ ਪਰ ਸਰਕਾਰਾਂ ਦੀ ਕਿਤੇ ਨਾ ਨਿਕਾਲੀ ਦੇਖੋ ਸਰਕਾਰਾਂ ਦੇ ਉਹ ਦਾਨੀਆਂ ਤੇ ਬਾਨੀਆਂ ਨੇ ਸਰਕਾਰਾਂ ਸਰਕਾਰਾਂ ਨੂੰ ਸੱਤੋ ਕੀ ਲੈਣਾ ਪੜਦਾ ਹੈਣਾ ਆਪਣੇ ਆਪਣੇ ਗੁਜ਼ਾਰੇ ਘਰਾਂ ਦੇ ਮੱਝ ਚੱਲਦੇ ਲੋਕ ਉਹਨਾਂ ਦੇ ਪੈਸੇ ਆ ਉਹਨਾਂ ਦੇ ਵਿਆਹ ਤੇ ਕੋਈ ਕਰੋੜਾਂ ਰੁਪਈਆ ਦੇ ਲੋਕਾਂ ਨੇ ਗਿਫਟ ਕੀਤੇ ਆ ਇਸ ਕਰਕੇ ਉਹਨਾਂ ਨੇ ਸਰਕਾਰਾਂ ਬਣਾਉਣੀਆਂ ਆ ਹਨ ਉਹਨਾਂ ਦੇ ਲੋਕ ਡੇ ਸਰਕਾਰਾਂ ਡਿਪੈਂਡਡਿਵ ਆਂ ਸੇ ਪਰ ਅਸੀਂ ਆਪਣੇ ਲੋਕ ਇਕੱਠੇ ਹੋ ਗਏ ਆਏ ਆਵਾਜ਼ ਬੁਲੰਦ ਕਰਦੇ ਆਂ ਸਹੀ ਸਾਬ ਨੂੰ ਦੇਖੋ ਸਾਡਾ ਕੋਈ ਨਨ ਇਨਸਾਨ ਨਹੀਂ ਕਰਾਉਂਦੇ ਸੀ ਆਪਣੀ ਕੰਗਰੇਸ ਨਹੀਂ ਸਾਬ ਕੀ ਤੁਹਾਡਾ ਉੱਧਾ ਹੈਗਾ ਮਾਈਨਿੰਗ ਇੰਸਪੈਕਟਰ ਹੈਗੇ ਇੱਥੇ ਮਾਈਨਿੰਗ ਹੋ ਰਹੀ ਹੈ ਕੀ ਕਹਿਣਾ ਚਾਹੋ ਇੱਥੇ ਇਹਨਾਂ ਨੇ ਜਾਣਿਆ ਜੋ ਐਮਕੇਸੀ ਨੇ ਪਰਮਿਸ਼ਨ ਲਈ ਸੀ ਤੇ ਉਹਦੇ ਤੋਂ ਬਾਅਦ ਜਦੋਂ ਯਾਨੀ ਕਿ ਉਹਨਾਂ ਨੇ ਥੋੜੀ ਜਿੱਦਾਂ ਜ਼ਿਆਦਾ ਪੱਟੀ ਆ ਤੌਰਪੂਰ ਪੱਪਾ ਦੇ ਦੇਣੀ ਉਹਨਾਂ ਨੂੰ ਦਫਤਰਾ ਨੂੰ ਜਿਹੜੇ ਉੱਚ ਅਧਿਕਾਰੀ ਹੈਗੇ ਆ ਵੀ ਇੰਨੀ ਪਰਮਿਸ਼ਨ ਸੀ ਤੇ ਇੰਨੀ ਇਹਨਾਂ ਨੇ ਜਿਆਦਾ ਪੱਟ ਲਈ ਹੈ। ਉਹ ਅੱਛਾ ਇਹ ਵੀ ਪਤਾ ਲੱਗਾ ਕਿ ਜੈ ਸਿੰਘ ਸਾਹਿਬ ਜਿਹੜੇ ਹੈਗੇ ਤੁਹਾਡੇ ਇੱਥੇ ਦੇ ਜਿਹੜੇ ਐਨਐਚਆਈ ਦੇ ਆ ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਐਗਰੀਮੈਂਟ ਵੀ ਕੀਤਾ ਗਿਆ ਸੀਗਾ। ਨਹੀਂ ਉਹਦੇ ਬਾਰੇ ਨੂੰ ਪਤਾ ਹੈਗਾ ਐਨਐਚਆਈ ਬਾਰੇ ਨੂੰ ਨਹੀਂ ਪਤਾ। ਅੱਛਾ ਜੀ ਜੈ ਸਿੰਘ ਸਾਹਿਬ ਇੱਥੇ ਜਿਹੜੀ ਪਰਮਿਸ਼ਨ ਆ ਕਿੰਨੇ ਫੁੱਟ ਦੀ ਉਹਨਾਂ ਨੂੰ ਮਿਲੀ ਹੈ ਜੀ ਕਿੰਨੇ ਫੋਟੋ ਪੱਟਣ ਦੇ ਆ? 2 2 ਮੀਟਰ ਆ ਤੇ ਇੱਥੇ ਕਈ ਜਗ੍ਹਾ ਤੇ 2 ਮੀਟਰ ਤੋਂ ਜ਼ਿਆਦਾ ਹੀ ਪੱਟੀ ਆ ਤੋ ਉਹ ਸਭ ਨੂੰ ਕੁਆਂਟੀਟੀ ਕੈਲਕ ਆਪਾਂ ਦੱਸ ਦੇਵੀਆਂ ਅਸੀਂ ਜਗ੍ਹਾ ਤਾਂ ਜਿਹੜੀਆਂ ਸਰਕਾਂ ਵੀ ਜੜੀਆਂ ਹੈਗੀਆਂ ਉਹ ਵੀ ਜਿਹੜੀਆਂ ਕਾਫੀ ਠੰਡੇ ਤੱਕ ਜਾ ਚੁੱਕੀਆਂ ਜੇ ਮੀਂਹ ਪੈਂਦੇ ਆ ਜਾਂ ਇਹਦਾ ਕੋਈ ਨੁਕਸਾਨ ਹੁੰਦਾ ਹੈ ਜਿਹੜਾ ਜ਼ਿੰਮੇਵਾਰ ਕੌਣ ਆ ਉਹ ਤਾਂ ਹੁਣ ਉਚਿਤ ਅਧਿਕਾਰੀ ਨੂੰ ਲਿਖ ਕੇ ਦਊਗਾ ਨਾ ਲਿਖਤੀ ਰਿਪੋਰਟ ਜੋ ਵੀ ਹੋਊਗੀ ਜੋ ਵੀ ਮੌਕਾ ਦੇਖਿਆ ਉਹ ਮੈਂ ਲਿਖਤੀ ਰੂਪ ਦੇ ਦਊਗਾ ਜੇ ਸਾਹਿਬ ਕਿਹੜੀ ਇਹ ਪਰਮਿਸ਼ਨ ਆਇਆ ਕਿਹੜੀਆਂ ਦੇ ਕੋਲ ਕਿੰਨੇ ਕ ਟਾਈਮ ਪਹਿਲਾਂ ਦੀ ਲਈਆਂ ਹੋਈਆਂ ਇਹਨਾਂ ਨੇ ਇਹ ਇਹ ਤਾਂ ਲੈ ਲੇ ਲੇਟੈਸਟ ਹੀ ਲਈ ਇਹਨਾਂ ਨੇ ਲੇਟੈਸਟ ਲਈ ਕਿੰਨੇ ਕ ਟਾਈਮ ਗਾੜੀ ਚ ਖੋਊਗਾ ਮੇਰੇ ਖਿਆਲ ਚ ਨੀ ਮੇਨੇ ਤਾਂ ਕੱਟੀ ਹੋਣਾ ਸਰ ਸੁਣ ਲਓ ਕਿ ਆਇਆ ਵੀ ਕਿਹੜੀਆਂ ਮਾਈਨਿੰਗ ਦੀ ਪਰਮਿਸ਼ਨਾਂ ਬਿਲਕੁਲ ਬੰਦ ਹੋ ਗਈਆਂ ਕਿਉਂਕਿ ਕਿਹੜੇ এনवायरमेंट ਸਰਟੀਫਿਕੇਟ ਹੁੰਦਾ ਉਹ ਬੰਦ ਹੋਏ ਸਕੇ ਪਹਿਲਾਂ ਬੰਦ ਹੋਏ ਸਕੇ ਤੇ ਇਹਨਾਂ ਨੂੰ ਕਿੱਦਾਂ ਮਿਲਦੀ ਉਹ ਚੀਜ਼ ਨਹੀਂ ਪਹਿਲਾਂ ਬੰਦ ਹੋਏ ਸਕੇ ਹੁਣ ਫਿਰ ਚੱਲੂ ਹੋਵੇ ਕਿੰਨਾ ਸਮੇਂ ਹੋਇਆ ਚੱਲੂ ਹੋਈ ਆ ਮੇਰੇ ਕੋਲ ਪਹਿਲਾਂ ਇਹਨਾਂ ਦਾ ਹੀ ਦਿੱਤਾ ਹੈ ਕੀ ਕਰਨਿਆ ਕੰਪਨੀ ਜਿੰਨੇ ਸਾਡੇ ਪਟਾਈ ਕਰ ਰਹੀ ਹੈ ਹੱਦੋਂ ਵੱਧ ਕਰੀ ਕੀ ਗੱਲ ਇਹਨਾਂ ਨੂੰ ਕੋਈ ਮਾਈਨਿੰਗ ਵਿਭਾਗ ਦਾ ਕੋਈ ਡਰ ਨਹੀਂ ਹੈ ਜਾਂ ਤੁਹਾਡੀ ਕੋਈ ਤਾਂ ਨਾ ਕੋਈ ਸਮਝਦਾ ਨਹੀਂ ਹੈ ਕੋਈ ਨਹੀਂ ਰਿਕਵਰੀ ਪਾਈ ਹੈ ਜਿੰਨੀ ਜਿੱਥੇ ਵੀ ਉਹਨਾਂ ਨੇ ਜ਼ਿਆਦਾ ਪੱਟੀ ਹੈ ਉੱਥੇ ਰਿਕਵਰੀ ਉਹਨਾਂ ਨੂੰ ਸਰ ਕੰਗਣੇ ਆਉਂਦੇ ਦੇਖੋ ਲੈ ਕੇ ਇਧਰੋਂ ਵੀ ਨਕੋਦਰਾ ਨੂੰ ਜਿੰਨਾ ਮਾਜੀ ਦੇ ਚੱਲ ਜਾਓ ਹੱਦੋਂ ਵੱਧ ਪਟਾਈ ਆ ਦਿਨ ਰਾਤ ਪਟਾਈ ਕਰ ਰਹੇ ਇਹਨਾਂ ਤੇ ਕੋਈ ਪਵੰਦੀ ਨਹੀਂ ਹੈ ਕੀ ਕੋਈ ਨਹੀਂ ਤਾਰ ਵੀ ਕਰਦੇ ਆ ਟਰਾਲੀ ਦਾ ਖਲ ਹੋ ਜਾਂਦਾ ਤੇ ਚਲਾਣੇ ਇੱਥੇ ਕਿਉਂ ਨਹੀਂ ਕੋਈ ਚਲਾਨ ਹੁੰਦਾ ਦੇਖ ਲੇ ਸਾਹਮਣੇ ਬਿਜੂਆਂ ਕਲੰਟ ਵੀ ਐ ਸੁਣਨਾ ਉੱਤੇ ਪੜਤਿਆ ਸਾਡੀ ਇੱਕ ਤੁਹਾਡੇ ਕੋਲ ਦੇਖਤੀ ਸੀਗੀ ਉਹਦੇ ਤੁਸੀਂ ਕਹਿੰਦੇ ਸੀਗੇ ਵੀ ਮੈਂ ਮੌਕਾ ਦੇਖਣ ਗਿਆ ਸੀ ਪਰ ਪੁਲਿਸ ਵਿਭਾਗ ਨੇ ਤੁਹਾਡਾ ਸਾਥ ਨਹੀਂ ਦਿੱਤਾ ਉਸ ਬਾਰੇ ਕੋਈ ਜਾਣਕਾਰੀ ਦਵੋਗੇ ਸਾਨੂੰ ਜੀ ਹਾਂ ਉੱਥੇ ਮੈਂ ਖੜ ਕੇ ਇੱਕ ਜੀਸੀਬੀ ਸੀਗੀ ਤੇ ਇੰਟਰਪੈਕਟਰ ਟਾਲੀ ਉਹ ਖੜ ਕੇ ਮੈਂ ਚੌਕੀ ਇੰਚਾਰਜ ਨੂੰ ਫੋਨ ਕੀਤਾ ਸੀਗਾ ਸਰਕਾਰ ਨੂੰ ਤੇ ਉਹ ਜਨਨ ਕਿ ਉਹ ਮੇਖਾ ਜੀ ਬੁੱਧ ਤੋਂ ਮੌਕੇ ਤੇ ਜਨਨ ਕਿ ਕਹਿੰਦੇ ਹੈ ਹੀ ਨਹੀਂ ਇੱਕ ਮੁਲਾਜ਼ਮਾਂ ਉੱਤੇ ਤੇ ਫੇ ਮੈਂ ਅੱਜ ਵੀ ਐਸਟੀ ਨੂੰ ਐਸਟੀ ਨੂੰ ਬੁਣਦੀ ਤਾਂ ਕੋਈ ਅਧਿਕਾਰ ਨਹੀਂ ਲਿਖਤੀ ਰੂਪ ਦਾ ਸਾਹਿਗਾ ਆਪਣੇ ਕਿੰਨੇ ਦਿਨ ਹੋ ਗਏ ਜੀ ਐਸਟੀ ਨੂੰ ਤੁਹਾਨੂੰ ਸ਼ਿਕਾਇਤ ਕੀਤੀ ਉਹਨਾਂ ਦੀ ਹਫ਼ਤਾ ਹੋ ਗਿਆ ਤੇ ਪਰ ਸਰ ਉੱਤੋਂ ਦੁਆਰਾ ਕੋਈ ਐਕਸ਼ਨ ਆਇਆ ਤੁਹਾਨੂੰ ਕੋਈ ਬੈਕਪੀਡ ਆਇਆ ਨਹੀਂ ਨਹੀਂ ਮੈਨੂੰ ਕੋਈ ਬੈਕਪੀਡ ਸਰ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਪੁਲਿਸ ਦੀ ਨਾਕਾਮੀ ਹੈ ਜੀ ਤੁਹਾਡੇ ਸਾਹਮਣੇ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ ਸਰ ਇੱਕ ਮੋਟਾ ਠੀਕ ਓਕੇ ਥੈਂਕ ਯੂ